ਦੱਸਿਆ ਜਾ ਰਿਹਾ ਕਿ ਡਰਾਈਵਰ ਵੀਰਾਂ ਨੂੰ ਸਜ਼ਾ ਵੀ ਹੁੰਦੀ ਹੈ ਤੇ ਇਸ ਦੇ ਨਾਲ ਜੁਰਮਾਨਾ ਵੀ ਹੈ, ਜਿਸ ਕਾਨੂੰਨ ਦਾ ਡਰਾਈਵਰ ਵੀਰਾਂ ਦੇ ਵੱਲੋਂ ਪੂਰੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਹ ਕਾਨੂੰਨ ਜਿਹੜੇ ਹੈ ਇਹਨਾਂ ਨੂੰ ਰੱਦ ਕਰ ਦਿੱਤਾ ਜਾਵੇ ਤੇ ਇਸ ਨੂੰ ਲੈ ਕੇ ਹੀ ਡਰਾਈਵਰ ਵੀਰਾਂ ਦੇ ਵੱਲੋਂ ਹੜਤਾਲ ਕੀਤੀ ਹੋਈ ਹੈ। ਟਰਾਈ ਟਰੱਕ ਯੂਨੀਅਨ ਦੀ ਅਸੀਂ ਗੱਲ ਕਰ ਲਈਏ ਤਾਂ ਕੱਲ ਪੈਟਰੋਲ ਤੇ ਡੀਜ਼ਲ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵੱਲੋਂ ਵੀ ਹੜਤਾਲ ਕਰ ਦਿੱਤੀ ਗਈ ਸੀ। ਤਾਂ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਕਿ ਪੂਰੇ ਇੰਡੀਆ ਦੇ ਵਿੱਚ ਭਾਜੜਾਂ ਪੈ ਗਈਆਂ ਕਿ ਲਗਾਤਾਰ ਜਿਹੜੀਆਂ ਪੰਪਾਂ ਦੇ ਉੱਪਰ ਲਾਈਨਾਂ ਲੱਗੀਆਂ ਹੋਈਆਂ ਸੀ। ਤਾਂ ਹੁਣ ਇਸੇ ਦੇ ਵਿੱਚ ਡਰਾਈਵਰ ਵੀਰਾਂ ਦੀ ਗੱਲ ਕਰਦੇ ਹਾਂ ਤਾਂ ਪੀਆਰਟੀਸੀ ਜਿਹੜੀਆਂ ਬੱਸਾਂ ਨੇ ਉਹਨਾਂ ਦੇ ਡਰਾਈਵਰਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ, ਚੱਕਾ ਜਾਮ ਕੀਤਾ ਜਾਵੇਗਾ। ਤਾਂ ਘਰੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ ਜਿਨ੍ਹਾਂ ਨੇ ਅੱਜ ਬੱਸਾਂ ਦੇ ਉੱਪਰ ਸਫ਼ਰ ਕਰਨਾ ਹੈ, ਜਿਹੜੇ ਚਾਹੁੰਦੇ ਆ ਕਿ ਆਧਾਰ ਕਾਰਡ ਵਾਲੀ ਬੱਸ ਤੇ ਅਸੀਂ ਸਫ਼ਰ ਕਰਾਂਗੇ ਤੇ ਉਹ ਧਿਆਨ ਜ਼ਰੂਰ ਦੇ ਲੈਣ ਕਿਹੜੇ-ਕਿਹੜੇ ਰੂਟਾਂ ਤੇ ਬੱਸਾਂ ਨਹੀਂ ਚੱਲਣਗੀਆਂ, ਕਿਉਂਕਿ ਡਰਾਈਵਰ ਵੀਰਾਂ ਨੇ ਹੜਤਾਲ ਕਰ ਦਿੱਤੀ ਹੈ, ਚੱਕਾ ਜਾਮ ਕੀਤਾ ਜਾਵੇਗਾ। ਇਸੇ ਹਿੱਟ ਐਂਡ ਰਨ ਕੇਸ ਦੇ ਵਿੱਚ ਕਦੋਂ ਤੋਂ ਲੈ ਕੇ ਕਦੋਂ ਤੱਕ ਇਹ ਹੜਤਾਲ ਰਹੇਗੀ ਔਰ ਕਦੋਂ ਤੋਂ ਲੈ ਕੇ ਕਦੋਂ ਤੱਕ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਤਾਂ ਘਰੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਦੇਖਣੀ ਤੇ ਸੁਣਨੀ ਬਹੁਤ ਜ਼ਰੂਰੀ ਹੈ। ਹੋਰ ਵੀ ਅੱਗੇ ਇਸ ਖਬਰ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਅੱਜ ਚੱਕਾ ਜਾਮ ਕਰ ਦਿੱਤਾ ਗਿਆ ਔਰ ਕਿੰਨੇ ਵਜੇ ਤੱਕ ਇਹ ਹੜਤਾਲ ਬੱਸਾਂ ਦੀ ਰਹਿਣ ਵਾਲੀ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਮਨਪ੍ਰੀਤ ਕਾਹਲੋਂ ਜੁੜ ਚੁੱਕੇ ਨੇ। ਤਾਂ ਮਨਪ੍ਰੀਤ, ਕੀ ਕੁ ਜਾਣਕਾਰੀ ਹੈ? ਅੱਜ ਪੀਆਰਟੀਸੀ ਡਰਾਈਵਰਾਂ ਦੇ ਵੱਲੋਂ ਚੱਕਾ ਜਾਮ ਕੀਤਾ ਜਾਣਾ ਹੈ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਾਰਨ ਕੀ ਹੈ ਔਰ ਕਿੰਨੇ ਵਜੇ ਤੱਕ ਇਹ ਚੱਕਾ ਜਾਮ ਕੀਤਾ ਜਾਣਾ ਹੈ?
ਦੇਖੋ ਜਸਪਾਲ, ਜਿਸ ਤਰੀਕੇ ਨਾਲ ਬੀਤੇ ਦਿਨਾਂ ਦੀ ਤਸਵੀਰਾਂ ਦੇਖੀਆਂ, ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦੇ ਵਿੱਚ ਜਿਵੇਂ ਟਰੱਕ ਯੂਨੀਅਨ ਦੇ ਵੱਲੋਂ ਕੱਲ ਵਿਰੋਧ ਕੀਤਾ ਜਾ ਰਿਹਾ ਸੀਗਾ, ਤਾਂ ਉਸੇ ਨੂੰ ਲੈ ਕੇ ਅੱਜ ਪੀਆਰਟੀਸੀ ਔਰ ਪਨਬਸ ਦੇ ਵੱਲੋਂ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਚੱਕਾ ਜਾਮ ਕੀਤਾ ਜਾ ਰਿਹਾ, ਯਾਨੀ ਕਿ ਦੋ ਘੰਟੇ ਲਈ ਹੜਤਾਲ ਜਿਹੜੀ ਉਹ ਕੀਤੀ ਜਾ ਰਹੀ ਹੈ।
ਜੀ,
ਤਾਂ ਦੋ ਘੰਟੇ ਲਈ ਪਨਬਸ ਔਰ ਪੀਆਰਟੀਸੀ ਦੀਆਂ ਬੱਸਾਂ ਕਿਸੇ ਵੀ ਰੂਟ ਦੇ ਉੱਪਰ ਜਿਹੜੀਆਂ ਨੇ ਉਹ ਨਜ਼ਰ ਨਹੀਂ ਆਉਣਗੀਆਂ। ਪੰਜਾਬ ਦੇ ਵਿੱਚ ਲਗਭਗ ਤੇਤੀ ਸੌ ਬੱਸਾਂ ਹੈਗੀਆਂ ਨੇ ਰੋਡ ਪੀਆਰਟੀਸੀ ਔਰ ਪਨਬਸ ਦੀਆਂ, ਤਾਂ ਇਹ ਸਾਰੀਆਂ ਬੱਸਾਂ ਦਾ ਚੱਕਾ ਜਾਮ ਰਹੇਗਾ। ਦੋ ਘੰਟੇ ਦੇ ਲਈ ਜਿਹੜੀ ਹੈ ਉਹ ਬੱਸਾਂ ਸੜਕਾਂ ਦੇ ਉੱਪਰ ਨਜ਼ਰ ਨਹੀਂ ਆਉਣਗੀਆਂ। ਤਾਂ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਇਸ ਦਾ ਵਿਰੋਧ ਕੀਤਾ ਜਾ ਰਿਹਾ, ਤਾਂ ਡਰਾਈਵਰਾਂ ਦੇ ਹੱਕ ਦੇ ਵਿੱਚ ਹੀ ਇਹ ਜਿਹੜਾ ਚੱਕਾ ਜਾਮ ਕੀਤਾ ਜਾ ਰਿਹਾ। ਤਾਂ ਦੋ ਘੰਟੇ ਦੇ ਲਈ ਪੀਆਰਟੀਸੀ ਔਰ ਪਨਬਸ ਦੀਆਂ ਬੱਸਾਂ ਜਿਹੜੀਆਂ ਨੇ ਉਹ ਬੰਦ ਰਹਿਣਗੀਆਂ।
ਜਿਵੇਂ ਤੁਸੀਂ ਮਨਪ੍ਰੀਤ ਜ਼ਿਕਰ ਕੀਤਾ ਕਿ ਤੇਤੀ ਸੌ ਦੇ ਕਰੀਬ ਬੱਸਾਂ ਬੰਦ ਰਹਿਣਗੀਆਂ, ਤਾਂ ਆਲਮੋਸਟ ਪੰਜਾਬ ਪੂਰਾ ਹੀ ਕਵਰ ਹੋ ਜਾਂਦਾ ਹੈ, ਕਿਉਂਕਿ ਤੇਤੀ ਸੌ ਬੱਸਾਂ ਤਾਂ ਪੂਰੇ ਪੰਜਾਬ ਦੇ ਵਿੱਚ ਚੱਲਦੀਆਂ ਨੇ। ਤਾਂ ਕਿਹੜੇ ਕਿਹੜੇ ਕੋਈ ਸਪੈਸੀਫਿਕ ਰੂਟ ਇਸ ਦੇ ਵਿੱਚ ਚੱਲੇਗਾ? ਜਿਵੇਂ ਤੁਸੀਂ ਕਿਹਾ ਕਿ ਲਗਭਗ ਸਾਰੇ ਹੀ ਰੂਟਾਂ ਤੇ ਬੱਸ ਸਰਵਿਸ ਜਿਹੜੀ ਹੈ ਇਹ ਵਾਲੀ ਬੰਦ ਹੋ ਜਾਣੀ ਹੈ, ਪਰ ਫਿਰ ਵੀ ਕੋਈ ਰੂਟ ਸਪੈਸੀਫਿਕਲੀ ਕੋਈ ਚਾਲੂ ਕੀਤਾ ਗਿਆ ਹੋਵੇ?
ਨਹੀਂ ਜਸਪਾਲ, ਜਿਹੜੇ ਠੇਕੇ ਦੇ ਉੱਪਰ ਕੰਮ ਕਰ ਰਹੇ ਨੇ ਪੀਆਰਟੀਸੀ ਔਰ ਪਨਬੱਸ ਦੇ ਵਿੱਚ, ਤਾਂ ਉਹ ਸਾਰੇ ਡਰਾਈਵਰ ਔਰ ਕੰਡਕਟਰ ਜਿਹੜੇ ਨੇ ਹੜਤਾਲ ਤੇ ਰਹਿਣਗੇ ਔਰ ਬਹੁਤ ਘੱਟ ਕਹਿ ਲਓ ਕਿ ਤੁਸੀਂ ਨਾ ਮਾਤਰ ਬੱਸਾਂ ਇਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਦੇ ਉੱਪਰ ਪੱਕੇ ਡਰਾਈਵਰ ਜਿਹੜੇ ਨੇ ਉਹ ਕੰਮ ਕਰ ਰਹੇ ਨੇ।
ਹੂੰ ਜੀ। ਹੂੰ
ਹਾਲਾਂਕਿ ਉਹ ਬੱਸਾਂ ਜ਼ਰੂਰ ਚੱਲਣਗੀਆਂ, ਪਰ ਉਹ ਬਿਲਕੁਲ ਨਾ ਮਾਤਰ ਕਹਿ ਸਕਦੇ ਹਾਂ ਕਿ ਬੱਸਾਂ ਹੈਗੀਆਂ ਨੇ, ਪਰ ਜ਼ਿਆਦਾਤਰ ਕਹਿ ਲਓ ਕਿ ਪੰਜਾਬ ਦੇ ਵਿੱਚ ਸਾਰੇ ਰੂਟ ਦੇ ਉੱਪਰ ਜਿਹੜੀਆਂ ਬੱਸਾਂ ਨਹੀਂ ਚੱਲਣਗੀਆਂ।
ਹੂੰ
ਗਿਆਰਾਂ ਵਜੇ ਤੋਂ ਇੱਕ ਵਜੇ ਦਾ ਇਹ ਸਮਾਂ ਹੈਗਾ, ਉਸ ਤੋਂ ਪਹਿਲਾਂ ਔਰ ਉਸ ਤੋਂ ਬਾਅਦ ਜਿਹੜੀ ਆਵਾਜਾਈ ਆਮ ਦੀ ਤਰ੍ਹਾਂ ਦੇਖੇਗੀ, ਪਰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਰੂਟ ਦੇ ਉੱਪਰ ਬੱਸ ਨਹੀਂ ਭੇਜੀ ਜਾਵੇਗੀ। ਜੇਕਰ ਕੋਈ ਸਫ਼ਰ ਕਰਨਾ ਚਾਹੁੰਦਾ ਤਾਂ ਉਹ ਧਿਆਨ ਦੇਣ ਯੋਗ ਗੱਲ ਹੈਗੀ ਹੈ ਕਿ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਨਾ ਤਾਂ ਬੱਸ ਸਟੈਂਡ ਦੇ ਉੱਪਰ ਪਹੁੰਚਣ, ਨਾ ਹੀ ਰੋਡਵੇਜ ਔਰ ਨਾ ਹੀ ਪੀਆਰਟੀਸੀ ਪਨ ਬੱਸ ਦੀ ਬੱਸਾਂ ਦੀ ਜਿਹੜੀ ਆ ਭਾਲ ਕਰਨ, ਕਿਉਂਕਿ ਦੋ ਘੰਟੇ ਦੇ ਲਈ ਇਹ ਬੱਸਾਂ ਅੱਜ ਨਹੀਂ ਦਿਖਣਗੀਆਂ।
ਤਾਂ ਕਿਵੇਂ ਦੇਖਦੇ ਹੋ ਮਨਪ੍ਰੀਤ, ਕਿਉਂਕਿ ਆਵਾਜਾਈ ਹਰੇਕ ਨੇ ਕਰਨੀ ਹੁੰਦੀ ਹੈ, ਸਫ਼ਰ ਹਰੇਕ ਕਿਸੇ ਨੇ ਕਰਨਾ ਹੁੰਦਾ ਹੈ, ਕਈਆਂ ਨੂੰ ਬਹੁਤ ਜ਼ਰੂਰੀ ਕੰਮ ਹੁੰਦਾ ਹੈ, ਕਈਆਂ ਨੇ ਕੋਈ ਆਪਣਾ ਐਗਜ਼ਾਮ ਵਗੈਰਾ ਦੇਣਾ ਹੁੰਦਾ ਹੈ, ਤਾਂ ਸਾਰਾ ਕੁਝ ਹੀ ਸਿਸਟਮ ਹੈ ਜਿਹੜਾ ਟਰਾਂਸਪੋਰਟ ਤੇ ਚੱਲਦਾ ਹੈ। ਹੁਣ ਜਿਸ ਤਰੀਕੇ ਦੇ ਨਾਲ ਇਹ ਕਾਨੂੰਨ ਆਏ ਨੇ ਤਾਂ ਟੋਟਲ ਹੀ ਇਹ ਚੈਲੰਜ ਕਰਦੇ ਨੇ ਟਰਾਂਸਪੋਰਟੇਸ਼ਨ ਸਿਸਟਮ ਨੂੰ, ਕਿਉਂਕਿ ਜੇਕਰ ਅਸੀਂ ਦੇਖੀਏ ਤਾਂ ਅਰਥ ਵਿਵਸਥਾ ਦੇ ਵਿੱਚ ਬਹੁਤ ਵੱਡਾ ਹੱਥ ਹੁੰਦਾ ਹੈ ਟਰਾਂਸਪੋਰਟੇਸ਼ਨ ਦਾ, ਕਿਉਂਕਿ ਟਰਾਂਸਪੋਰਟੇਸ਼ਨ ਤੋਂ ਬਿਨਾਂ ਨਾ ਤਾਂ ਕੋਈ ਸਟੇਟ ਤੋਂ ਚੀਜ਼ ਬਾਹਰ ਜਾ ਸਕਦੀ ਆ ਔਰ ਨਾ ਹੀ ਕੋਈ ਸਟੇਟ ਅੰਦਰ ਆ ਸਕਦੀ ਹੈ ਚੀਜ਼, ਚਾਹੇ ਅਸੀਂ ਵਪਾਰਕ ਤੌਰ ਤੇ ਗੱਲ ਕਰੀਏ। ਤਾਂ ਕਿੰਨਾ ਕੁ ਵੱਡਾ ਨੁਕਸਾਨ ਇਸ ਨੂੰ ਮੰਨਦੇ ਹੋ? ਕਿਉਂਕਿ ਜੇਕਰ ਬੱਸਾਂ ਨਹੀਂ ਚੱਲਣਗੀਆਂ ਤਾਂ ਕੋਈ ਵੀ ਇਸ ਦੇ ਵਿੱਚ ਕਮਾਈ ਨਹੀਂ ਹੋਣੀ। ਜੇਕਰ ਹੁਣ ਪੈਟਰੋਲ ਡੀਜ਼ਲ ਦੀ ਗੱਲ ਕਰਦੇ ਹਾਂ, ਉਹ ਲੋਕਾਂ ਤੱਕ ਨਹੀਂ ਪਹੁੰਚੇਗਾ ਤਾਂ ਅੱਗੇ ਕੋਈ ਪੈਸਾ ਧੇਲਾ ਨਹੀਂ ਕਮਾ ਪਾਏਗਾ, ਚਾਹੇ ਅਸੀਂ ਪੰਪਾਂ ਵਾਲਿਆਂ ਦੀ ਗੱਲ ਕਰ ਲਈਏ। ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਗੈਸ ਸਿਲੰਡਰਾਂ ਤੇ ਵੀ ਗੱਲ ਆ ਚੁੱਕੀ ਹੈ। ਜੇਕਰ ਗੈਸ ਸਿਲੰਡਰ ਘਰਾਂ ਤੱਕ ਨਹੀਂ ਪਹੁੰਚੇ ਤਾਂ ਚੁੱਲ੍ਹੇ ਕਿਵੇਂ ਚੱਲਣਗੇ? ਲੋਕਾਂ ਨੇ ਰੋਟੀ ਪਾਣੀ ਗੈਸ ਸਿਲੰਡਰਾਂ ਤੇ ਬਣਾਉਣਾ ਹੁੰਦਾ ਹੈ, ਲੋਕਾਂ ਨੇ ਦੁੱਧ ਬੱਚਿਆਂ ਦੇ ਵਾਸਤੇ ਗੈਸ ਸਿਲੰਡਰਾਂ ਤੇ ਕਰਨਾ ਹੁੰਦਾ ਹੈ ਗਰਮ, ਤਾਂ ਇਹ ਤਾਂ ਟੋਟਲੀ ਫਿਰ ਸਿਸਟਮ ਇੱਕ ਤੌਰ ਤੇ ਹਿੱਲ ਜਾਵੇਗਾ।
ਦੇਖੋ ਜਸਪਾਲ, ਸਭ ਤੋਂ ਪਹਿਲਾਂ ਤਾਂ ਇਹ ਕਾਨੂੰਨ ਬਾਰੇ ਸਮਝਣਾ ਹੋਵੇਗਾ। ਹਿੱਟ ਐਂਡ ਰਨ ਜੋ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈ, ਇਸ ਨੂੰ ਲੈ ਕੇ ਦੋਵਾਂ ਦੇ ਤਰਕ ਜਿਹੜੇ ਨੇ ਆਪਾਂ ਇੱਕ ਵਾਰ ਦਰਸ਼ਕਾਂ ਨਾਲ ਸਾਂਝੇ ਕਰ ਦਿੰਦੇ ਹਾਂ।
ਹੂੰ ਜੀ ਬਿਲਕੁਲ।
ਸਰਕਾਰ ਕਹਿੰਦੀ ਹੈ ਕਿ ਇਸ ਕਾਨੂੰਨ ਨੂੰ ਸਖਤ ਕਰਨ ਦੀ ਲੋੜ ਇਸ ਕਰਕੇ ਪਈ ਕਿਉਂਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਤਾਂ ਡਰਾਈਵਰ ਟੱਕਰ ਮਾਰ ਕੇ ਚਲਾ ਜਾਂਦਾ, ਤਾਂ ਪਿੱਛੇ ਜ਼ਖਮੀ ਬੰਦਾ ਤੜਪ ਤੜਪ ਕੇ ਜਿਹੜਾ ਮੌਤ ਦੇ ਮੂੰਹ 'ਚ ਚਲਾ ਜਾਂਦਾ, ਉਸ ਨੂੰ ਕੋਈ ਬਚਾਉਂਦਾ ਨਹੀਂ। ਇਸ ਕਰਕੇ ਇਹ ਕਾਨੂੰਨ ਸਖਤ ਕੀਤਾ ਤਾਂ ਜੋ ਜੇਕਰ ਐਕਸੀਡੈਂਟ ਹੋ ਵੀ ਜਾਂਦਾ ਤਾਂ ਡਰਾਈਵਰ ਉਸ ਨੂੰ ਹਸਪਤਾਲ ਕਮ ਸੇ ਕਮ ਪਹੁੰਚਾ ਦੇਵੇ, ਜੇਕਰ ਨਹੀਂ ਪਹੁੰਚਾਉਂਦਾ ਤਾਂ ਉਸ ਦੇ ਉੱਪਰ ਜਿਹੜਾ ਇਹ ਸਖਤ ਕਾਨੂੰਨ ਜਿਹੜਾ ਉਹ ਲਾਗੂ ਹੋਵੇਗਾ।
ਹੂੰ
ਪਰ ਦੂਜੇ ਪਾਸੇ ਜੋ ਡਰਾਈਵਰ ਟਰੱਕ ਯੂਨੀਅਨ ਵਾਲੇ ਤਰਕ ਦਿੰਦੇ ਨੇ, ਉਹ ਕਹਿੰਦੇ ਨੇ ਕਿ ਇਹ ਕਾਨੂੰਨ ਬਹੁਤ ਜ਼ਿਆਦਾ ਸਖਤ ਹੈਗਾ। ਉਹ ਕਹਿੰਦੇ ਨੇ ਕਿ ਸਾਡੇ ਕੋਲ ਇੰਨੀਆਂ ਮਹਿੰਗੀਆਂ ਗੱਡੀਆਂ ਵੀ ਨਹੀਂ ਹੈਗੀਆਂ ਜਿੱਦਾਂ ਇਹਦੇ ਵਿੱਚ ਜੁਰਮਾਨਾ ਰੱਖ ਦਿੱਤਾ ਗਿਆ, ਕਿਉਂਕਿ ਸੱਤ ਲੱਖ ਰੁਪਏ ਦਾ ਜੁਰਮਾਨਾ ਔਰ ਦਸ ਸਾਲ ਦੀ ਕੈਦ ਰੱਖ ਦਿੱਤੀ ਗਈ ਹੈ।
ਹੂੰ ਬਿਲਕੁਲ ਜੀ।
ਟਰੱਕ ਡਰਾਈਵਰਾਂ ਦਾ ਜਿਹੜਾ ਤਰਕ ਹੈਗਾ, ਕਹਿੰਦੇ ਨੇ ਕਿ ਜਦੋਂ ਐਕਸੀਡੈਂਟ ਹੋ ਜਾਂਦਾ ਹੈ, ਕਹਿੰਦੇ ਜੇਕਰ ਅਸੀਂ ਉੱਤਰ ਕੇ ਬਚਾਉਣ ਦੀ ਕੋਸ਼ਿਸ਼ ਕਰਦੇ ਆ ਜਿਹਦੇ ਨਾਲ ਐਕਸੀਡੈਂਟ ਹੋਇਆ, ਤਾਂ ਕਹਿੰਦੇ ਭੀੜ ਦੇ ਵੱਲੋਂ ਬੇਕਾਬੂ ਹੋ ਕੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਇਸ ਕਰਕੇ ਉਹਨਾਂ ਦੀ ਜਾਨ ਜੋਖਿਮ ਦੇ ਵਿੱਚ ਪੈ ਜਾਂਦੀ ਹੈ।
ਹੂੰ ਹੂੰ ਹੂੰ
ਕਹਿੰਦੇ ਇਸ ਕਰਕੇ ਇਹ ਸ਼ਰਤਾਂ ਸਾਨੂੰ ਮਨਜ਼ੂਰ ਨਹੀਂ ਹੈਗੀਆਂ, ਇਸ ਕਰਕੇ ਇਹਨੂੰ ਬੈਕ ਲਿਆ ਜਾਵੇ। ਜਦੋਂ ਇਹ ਕਾਨੂੰਨ ਲੈ ਕੇ ਆਉਂਦੀ ਹੈ ਸਰਕਾਰ, ਤਾਂ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਹੀ ਜਿਹੜਾ ਉਹ ਡਰਾਈਵਰਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ। ਹਾਲਾਂਕਿ ਇਹ ਵਿਰੋਧ ਜਿਹੜਾ ਚਾਰ ਪੰਜ ਦਿਨ ਹੋ ਗਏ ਨੇ, ਇਹ ਲਗਾਤਾਰ ਹੜਤਾਲ ਚੱਲਦੀ ਪਈ ਸੀ, ਪਰ ਕੱਲ ਜਦੋਂ ਪੈਟਰੋਲ ਪੰਪਾਂ ਦੇ ਉੱਪਰ ਲੰਬੀਆਂ ਲਾਈਨਾਂ ਲੱਗਦੀਆਂ ਨੇ ਤਾਂ ਉਦੋਂ ਦੇਸ਼ ਭਰ ਦੇ ਵਿੱਚ ਲੋਕਾਂ ਨੂੰ ਪਤਾ ਲੱਗਦਾ ਕਿ ਵਾਕਈ ਹਿੱਟ ਐਂਡ ਰਨ ਨਾਂ ਦਾ ਇੱਕ ਨਵਾਂ ਕਾਨੂੰਨ ਜਿਹੜਾ ਆ ਰਿਹਾ, ਕਿਉਂਕਿ ਡਰਾਈਵਰ ਇਸ ਦਾ ਵਿਰੋਧ ਕਰ ਰਹੇ ਸੀਗੇ, ਪਰ ਲੋਕਾਂ ਤੱਕ ਇਹ ਵੱਡੇ ਪੱਧਰ ਤੇ ਉਸ ਤਰੀਕੇ ਦੇ ਨਾਲ ਮੈਸੇਜ ਨਹੀਂ ਸੀ ਜਾ ਰਿਹਾ।
ਜੀ
ਕਿਉਂਕਿ ਜਦੋਂ ਕੱਲ ਪੈਟਰੋਲ ਪੰਪਾਂ ਤੇ ਲਾਈਨਾਂ ਲੱਗੀਆਂ, ਫਿਰ ਲੋਕ ਜਾਗਰੂਕ ਹੋਏ, ਲੋਕਾਂ ਨੇ ਸਮਝਣ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਵਜ੍ਹਾ ਕੀ ਹੈਗੀ ਹੈ, ਕਿਉਂ ਡਰਾਈਵਰ ਜਿਹੜੇ ਨੇ ਇਸ ਤਰੀਕੇ ਦੇ ਨਾਲ ਹੜਤਾਲ ਤੇ ਬੈਠੇ ਹੋਏ ਨੇ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਇਹ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆ ਜਾਂਦਾ, ਜਦੋਂ ਲੋਕ ਖੱਜਲ ਹੁੰਦੇ ਨੇ, ਤਾਂ ਸਰਕਾਰ ਨੂੰ ਜਿਹੜਾ ਉਹ ਜ਼ਰੂਰ ਪ੍ਰੈਸ਼ਰ ਉਹਦੇ ਉੱਪਰ ਪੈਂਦਾ। ਉਸ ਤੋਂ ਬਾਅਦ ਇਹ ਮੀਟਿੰਗਾਂ ਹੁੰਦੀਆਂ ਨੇ। ਹਾਲਾਂਕਿ ਇੰਡੀਅਨ ਆਇਲ ਦੇ ਡਰਾਈਵਰ ਜਿਹੜੇ ਹੈਗੇ ਸੀਗੇ, ਉਹਨਾਂ ਦੇ ਵੱਲੋਂ ਤਾਂ ਹੜਤਾਲ ਵਾਪਸ ਲੈ ਲਈ, ਉਹਨਾਂ ਨੇ ਤਾਂ ਧਰਨਾ ਜਿਹੜਾ ਉਹ ਖਤਮ ਕਰ ਦਿੱਤਾ। ਉਸ ਤੋਂ ਬਾਅਦ ਪੈਟਰੋਲ ਪੰਪਾਂ ਤੇ ਸਪਲਾਈ ਸ਼ੁਰੂ ਹੋ ਗਈ।
ਹੂੰ
ਅੱਜ ਲਗਭਗ ਕਹਿ ਲਓ ਕਿ ਸਾਰੇ ਪੈਟਰੋਲ ਪੰਪਾਂ ਦੇ ਉੱਪਰ ਆਮ ਦੀ ਤਰ੍ਹਾਂ ਤੁਹਾਨੂੰ ਦੇਖਣ ਨੂੰ ਮਿਲੇਗਾ, ਉੱਥੇ ਗੱਡੀਆਂ ਜਿਹੜੀਆਂ ਨੇ ਉਹ ਪਹੁੰਚ ਜਾਣਗੀਆਂ। ਪਰ ਅਜੇ ਵੀ ਜਿਹੜਾ ਹਿੱਟ ਐਂਡ ਰਨ ਕਾਨੂੰਨ ਜਿਹੜਾ ਉਹ ਵਾਪਸ ਨਹੀਂ ਹੋਇਆ।
ਹੂੰ
ਹਾਲਾਂਕਿ ਕੱਲ੍ਹ ਦੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇੱਕ ਮਹੀਨੇ ਦਾ ਸਮਾਂ ਜਿਹੜਾ ਸੀਗਾ ਪ੍ਰਸ਼ਾਸਨ ਨੇ ਲੈ ਲਿਆ ਸੀਗਾ ਕਿ ਅਸੀਂ ਸੈਂਟਰ ਸਰਕਾਰ ਤੱਕ ਤੁਹਾਡੀ ਗੱਲ ਪਹੁੰਚਾ ਦੇਵਾਂਗੇ। ਪਰ ਅੱਜ ਵੀ ਜਿਹੜਾ ਕਈ ਜਗ੍ਹਾ ਦੇ ਉੱਪਰ ਟਰੱਕ ਡਰਾਈਵਰ ਜਿਹੜੇ ਨੇ ਧਰਨਾ ਦੇ ਰਹੇ ਨੇ, ਕਈ ਟਰੱਕ ਯੂਨੀਅਨਾਂ ਧਰਨੇ ਦੇ ਉੱਪਰ ਬੈਠੀਆਂ ਹੋਈਆਂ ਨੇ।
ਜੀ
ਕੱਲ੍ਹ ਹੀ ਜਿਹੜਾ ਜਲੰਧਰ ਤੋਂ ਇੱਕ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਅੱਜ ਗਿਆਰਾਂ ਵਜੇ ਉਹ ਸੁੱਚੀ ਪਿੰਡ ਪਹੁੰਚਣਗੇ, ਜਿੱਥੇ ਦੁਬਾਰਾ ਤੋਂ ਜਿਹੜੀ ਹੈ ਇਹ ਹੜਤਾਲ ਸ਼ੁਰੂ ਕੀਤੀ ਜਾਵੇਗੀ। ਤਾਂ ਇਸੇ ਨੂੰ ਲੈ ਕੇ ਹੁਣ ਵੱਖ-ਵੱਖ ਚੀਜ਼ਾਂ ਦੇ ਉੱਪਰ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ।
ਹੂੰ
ਕਹਿੰਦੇ ਨੇ ਕਿ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਹੁੰਦਾ, ਉਦੋਂ ਤੱਕ ਹੜਤਾਲ ਇਸੇ ਤਰੀਕੇ ਨਾਲ ਜਾਰੀ ਰਹੇਗੀ। ਤਾਂ ਇਸੇ ਦੇ ਸੰਦਰਭ ਦੇ ਵਿੱਚ ਹੀ ਪੀਆਰਟੀਸੀ ਤੇ ਪਨਬੱਸ ਵੀ ਅੱਜ ਦੋ ਘੰਟੇ ਦੇ ਲਈ ਹੜਤਾਲ ਤੇ ਜਾ ਰਹੇ ਨੇ।
ਠੀਕ ਹੈ ਮਨਪ੍ਰੀਤ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਦੱਸਿਆ ਕਿ ਅੱਜ ਦੋ ਘੰਟੇ ਦੇ ਵਾਸਤੇ ਗਿਆਰਾਂ ਤੋਂ ਲੈ ਕੇ ਫਿਲਹਾਲ ਇੱਕ ਵਜੇ ਤੱਕ ਇਹ ਕਿਹਾ ਗਿਆ ਕਿ ਰੋਡਵੇਜ਼ ਜਿਹੜੀ ਹੈ ਪੀਆਰਟੀਸੀ ਤੇ ਪਨਬਸ ਜਿਹੜਾ ਉਹਨਾਂ ਦਾ ਚੱਕਾ ਜਾਮ ਹੋਣ ਵਾਲਾ ਹੈ। ਡਰਾਈਵਰਾਂ ਦੇ ਵੱਲੋਂ ਚੱਕਾ ਜਾਮ ਕੀਤਾ ਜਾਣਾ, ਹਿੱਟ ਐਂਡ ਰਨ ਕੇਸ ਦੇ ਵਿੱਚ ਇਹ ਹੜਤਾਲ ਹੋਣੀ ਹੈ। ਤਾਂ ਲਗਭਗ ਸਾਰੇ ਰੂਟ ਜਿਹੜੇ ਨੇ ਉਹ ਅੱਜ ਬੰਦ ਕਰ ਦਿੱਤੇ ਗਏ ਨੇ। ਸਾਰੇ ਰੂਟਾਂ ਤੇ ਇਹ ਵਾਲੀਆਂ ਬੱਸਾਂ ਜਿਹੜੀਆਂ ਚੱਲਦੀਆਂ ਸੀਗੀਆਂ, ਜਿਨ੍ਹਾਂ ਨੂੰ ਤੁਸੀਂ ਆਧਾਰ ਕਾਰਡ ਵਾਲੀਆਂ ਬੱਸਾਂ ਵੀ ਕਹਿ ਦਿੰਦੇ ਹੋ, ਕਿਉਂਕਿ ਇਹਨਾਂ ਬੱਸਾਂ ਦੇ ਵਿੱਚ ਜਿਹੜੀਆਂ ਲੇਡੀਜ਼ ਨੇ, ਜਿਹੜੀਆਂ ਔਰਤਾਂ ਨੇ, ਉਹਨਾਂ ਔਰਤਾਂ ਦਾ ਕਿਰਾਇਆ ਬਿਲਕੁਲ ਫ੍ਰੀ ਹੈ। ਆਧਾਰ ਕਾਰਡ ਦੇ ਉੱਪਰ ਤੁਸੀਂ ਬਿਲਕੁਲ ਫ੍ਰੀ ਪੰਜਾਬ ਦੇ ਵਿੱਚ ਸਫ਼ਰ ਕਰ ਸਕਦੇ ਹੋ। ਤਾਂ ਖਾਸ ਤੌਰ ਤੇ ਇਹਨਾਂ ਦੇ ਬੱਸਾਂ ਦੇ ਵਿੱਚ ਬਹੁਤ ਭੀੜ ਵੀ ਰਹਿੰਦੀ ਹੈ। ਸੋ ਇਹ ਬੱਸਾਂ ਦੇ ਵਿੱਚ ਹੁਣ ਭੀੜ ਤਾਂ ਰਹਿੰਦੀ ਹੈ, ਪਰ ਇਹ ਬੱਸਾਂ ਦੇ ਵੱਲੋਂ ਅੱਜ ਜਿਹੜੇ ਡਰਾਈਵਰ ਨੇ, ਜਿਹੜੇ ਇਹਨਾਂ ਬੱਸਾਂ ਨੂੰ ਆਪਰੇਟ ਕਰਦੇ ਨੇ, ਉਹਨਾਂ ਦੇ ਵੱਲੋਂ ਅੱਜ ਹੜਤਾਲ ਕੀਤੀ ਜਾਣੀ ਹੈ। ਲਗਭਗ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਚੱਕਾ ਜਾਮ ਕਰ ਦਿੱਤਾ ਜਾਣਾ। ਪੰਜਾਬ ਦੇ ਸਾਰੇ ਹੀ ਰੂਟਾਂ ਤੇ ਇਹ ਵਾਲੀਆਂ ਬੱਸਾਂ ਜਿਹੜੀਆਂ ਨੇ ਉਹ ਬੰਦ ਰਹਿਣਗੀਆਂ, ਤਾਂ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਬਿਲਕੁਲ ਜੇਕਰ ਤੁਸੀਂ ਘਰੋਂ ਨਿਕਲਦੇ ਹੋ ਤਾਂ ਘਰੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਦੇਖਣੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ।